ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਆਪਾਂ ਅੱਜ ਵੀਰੇ ਗੱਲ ਕਰਦੇ ਆਂ ਅਗੇਤੀ ਮੂੰਗੀ ਦੀ। ਮੂੰਗੀ ਬੀਜੀ ਹੋਈ ਆ ਇਹ ਪੰਦਰਾਂ ਅਪ੍ਰੈਲ ਦੀ, ਹਨਾ ਸੁਖਰਾਜ?
ਹਾਂਜੀ ਵੀਰੇ, ਪੰਦਰਾਂ ਅਪ੍ਰੈਲ ਦੀ ਬੀਜੀ ਹੋਈ ਹੈ।
ਤੇ ਇੰਨੀ ਵੀਰੇ ਜਲਦੀ ਕਿਵੇਂ ਬੀਜਤੀ ਤੁਸੀਂ?
ਤੇ ਇੱਕ ਵੀਰੇ ਆਪਣੇ ਕੋਲੇ ਤੂੜੀ ਮਸ਼ੀਨ ਆਪਦੀ, ਉਹਦਾ ਫਾਇਦਾ ਹੈ।
ਅੱਛਾ,
ਇੱਕ ਨਾ ਇਹ ਕਣਕ ਜਦੋਂ ਖੜੀ ਸੀ ਉਹਦੇ ਵਿੱਚ ਹੀ ਪਾਣੀ ਛੱਡ ਕੇ ਰੌਣੀ ਕਰਤੀ ਸੀ।
ਠੀਕ ਹੈ।
ਜਦੋਂ ਹਫ਼ਤੇ 'ਚ ਵੀ ਬੱਤਰ ਜਾ ਆ ਗਿਆ ਤੇ ਨਾਲ ਦੀ ਨਾਲ ਕਣਕ ਵੜਤੀ ਸੀ ਤੇ ਨਾਲ ਦੀ ਨਾਲ ਤੂੜੀ ਉੱਤੇ ਚੱਕ ਕੇ ਬਣਾ ਕੇ ਤੇ ਸੁਪਰ ਸੀਡਰ ਨਾਲ ਬੀਜ ਕੇ ਤੇ ਵੀਰੇ ਇਹ 'ਚ ਪੈਂਡੀ ਸਪਰੇਅ ਵੀ ਕਰੀ ਆ।
ਹਾਂ ਹਾਂ, ਤੇ ਸੁਪਰ ਸੀਡਰ ਨਾਲ ਬੀਜਤੀ ਹਨਾ? ਪੈਂਡੀ ਸਪਰੇ ਵੀ ਕਰੀ ਆ, ਪੈਂਡੀ ਤੋਂ ਰਿਜ਼ਲਟ ਮਿਲਿਆ ਨਾ?
ਹਾਂਜੀ, ਉਹਦੇ ਨਾਲ ਵੀ ਕੱਖ ਕੁੱਖ ਜਿਹਾ ਨਹੀਂ ਹੁੰਦਾ, ਨਹੀਂ ਬਾਅਦ ਚ ਸਪਰੇਆਂ ਬਾਹਲੀਆਂ ਹੁੰਦੀਆਂ ਨੇ।
ਨਹੀਂ, ਸਪਰੇਆਂ ਬਾਅਦ ਚ ਹੁੰਦੀਆਂ।
ਹਾਂਜੀ,
ਸੋ ਸੱਜਣੋ, ਆਹ ਤੁਸੀਂ ਦੇਖੋ ਮੂੰਗੀ ਨੂੰ ਵੀਰੇ ਫਲ ਕਿੰਨਾ, ਮੂੰਗੀ ਆਪਦੇ ਦੋ ਫਲ ਪਕਾ ਚੁੱਕੀ ਆ, ਠੀਕ ਆ। ਇਹ ਮੂੰਗੀ ਜਿਹੜੀ ਹੈਗੀ ਆ ਪੰਦਰਾਂ ਅਪ੍ਰੈਲ ਦੀ ਬੀਜੀ ਆ ਵੀਰੇ, ਇਹ ਸਹੀ ਤਿੰਨ ਫਲ ਪਕਾਊਗੀ ਹਨਾ।
ਇਹ ਵੀਰੇ ਪਤਾ ਕੀ ਗੱਲ ਹੈ, ਜਿਵੇਂ ਹੁਣ ਆਪਣੇ ਆਮ ਲੋਕਾਂ ਨੇ ਬੀਜੀਆਂ, ਇਹ ਵੀਹ ਦਿਨ ਗੇਤੀ ਹੈ ਤੇ ਵੀਹ ਦਿਨਾਂ 'ਚ ਜਿਵੇਂ ਆਪਣੀ ਆਹ ਫਲੀ ਹੈ ਇਹ ਵੀ ਪੱਕੂ, ਤੇ ਜਿਹੜਾ ਆਪਣਾ ਤੀਜਾ ਫਲ ਆ ਰਿਹਾ ਤੇ ਇਹ ਵੀ ਪੱਕੂ।
ਜੇ ਹਾਂ ਵੀਹ ਦਿਨ ਗੇਤੀ, ਹਾਂ ਇਹ ਵੀ ਪ੍ਰੋਪਰ ਪੱਕੂਗਾ, ਠੀਕ ਹੈ।
ਤੇ ਨਾਲੇ ਜਿਹੜਾ ਆਪਾਂ ਝੋਨਾ ਬਾਸਮਤੀ ਗੇਤਾ ਲਾਵਾਂਗੇ, ਮੁੱਛਲ ਲਾਵਾਂਗੇ ਤੇ ਉਹ ਵੀ ਛੇਤੀ ਪੱਕੂਗਾ।
ਹਾਂ, ਉਹ ਵੀ ਛੇਤੀ ਵੱਜੂਗਾ ਵੀ ਯਾਰ, ਉਦੋਂ ਆਪਦੀ ਹਿੰਮਤ ਆ ਹਨਾ।
ਹਾਂਜੀ ਹਾਂਜੀ
ਇਹ ਵੀਰੇ ਤੀਜਾ ਫਲ ਵੀ ਲਵਾਂਗੇ, ਠੀਕ ਹੈ। ਤੋਂ ਜਿਹੜੀ ਇਹ ਮੂੰਗੀ ਆ ਆਪਣੀ, ਘੱਟੋ ਘੱਟ ਇਹ ਝਾੜ ਆਪਾਂ ਨੂੰ ਵੀਹ ਮਣ ਦਾ ਲੱਗਦਾ, ਜਿਹਦੇ ਕਿ ਅੱਠ ਕੁਇੰਟਲ ਬਣਦੇ ਨੇ, ਵੀਹ ਤੋਂ ਵੱਧ ਵੀ ਜਾ ਸਕਦਾ। ਕਿਉਂ ਹਜੇ ਜਿਹੜਾ ਮੂੰਗੀ ਫਲ ਆ ਵੀਰੇ, ਆਹ ਦੇਖੋ ਹਜੇ ਟਾਹਣੀਆਂ ਕੱਢੀ ਜਾਂਦੀ ਆ, ਤੁਹਾਡੇ ਸਾਹਮਣੇ ਆ। ਅਗੇਤੀ ਮੂੰਗੀ ਆ, ਪੰਦਰਾਂ ਅਪ੍ਰੈਲ ਦੀ ਬੀਜੀ ਆ। ਜਿੰਨੇ ਵੀ ਹੋ ਸਕੇ ਹਿੰਮਤ ਕਰਕੇ ਪਹਿਲਾਂ ਬੀਜਿਆ ਕਰੋ, ਠੀਕ ਆ।
ਹਾਂਜੀ।
ਆਪਣੀ ਹਿੰਮਤ ਆ।
ਹਰ ਸਾਲ ਹੀ ਵੀਰੇ ਇਸ ਤਾਂ ਹੀ ਬੀਜਦੇ ਹੁੰਦੇ ਆ, ਹਰ ਸਾਲ ਮਸ਼ੀਨ ਆਪਦੀ ਆਏਗੀ ਆ ਤੂੜੀ ਵਾਲੀ, ਛੇਤੀ ਬਣਾ ਕੇ।
ਹਰ ਸਾਲ ਬੀਜ ਦਿਓ ਵੀਰੇ, ਵਧੀਆ ਇਹ ਚੰਗੀ ਆਪਦੀ ਆ ਤੇ ਚੰਗੀ ਕਮਾਈ ਕਰਦੇ ਨੇ। ਤੇ ਜੇ ਸਾਡੀ ਵੀਡੀਓ ਵੀਰੇ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।